ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਲੱਗੇ ਹਾਂ ਭਿੰਡੀਆਂ ਦੀ ਸਬਜ਼ੀ ਬਣਾਉਣ। ਉਹਦੇ ਵਾਸਤੇ ਆਪਾਂ ਗੰਢੇ ਤੇ ਭਿੰਡੀਆਂ ਜਿਹੜੀਆਂ ਉਹ ਕੱਟ ਲਈਆਂ ਵਾ। ਤੇ ਗੰਢੇ ਤੁਸੀਂ ਆਪਣੇ ਹਿਸਾਬ ਨਾਲ ਜਿੰਨੇ ਵਿੱਚ ਪਾਉਣੇ ਓਨੇ ਲੈ ਸਕਦੇ ਆ। ਤੇ ਹੁਣ ਆਪਾਂ ਕੜਾਹੀ ਜਿਹੜੀ ਉਹ ਰੱਖ ਦਿੱਤੀ ਹੋਈ ਆ ਗੈਸ ਤੇ। ਹੁਣ ਇਹਦੇ ਵਿੱਚ ਆਪਾਂ ਆਇਲ ਪਾਉਣਾ ਵਾ, ਸਰ੍ਹੋਂ ਦਾ ਤੇਲ। ਤੇ ਕੋਈ ਵੀ ਤੁਸੀਂ ਪਾ ਸਕਦੇ ਆ ਜੋ ਵੀ ਤੁਹਾਨੂੰ ਪਸੰਦ ਵਾ, ਰਿਫਾਇੰਡ ਘਿਓ। ਘਿਓ ਵੈਸੇ ਜ਼ਿਆਦਾ ਨਹੀਂ ਪਾਈਦਾ, ਰਿਫਾਇੰਡ ਜਾਂ ਤੇਲ 'ਚ ਹੀ ਆਪਾਂ ਬਣਾਉਂਦੇ ਆ। ਹੁਣ ਆਪਾਂ ਇਹਦੇ ਵਿੱਚ ਜੀਰਾ ਜਿਹੜਾ ਉਹ ਪਾ ਦਿੱਤਾ ਆ ਵਾ। ਜੀਰਾ ਬਰਾਊਨ ਹੋ ਗਿਆ। ਹੁਣ ਇਹਦੇ ਵਿੱਚ ਆਪਾਂ ਗੰਢੇ ਜਿਹੜੇ ਉਹ ਪਾ ਦਿੱਤੇ ਹੋਏ ਆ। ਗੰਢੇ ਜਿਹੜੇ ਆ ਆਪਾਂ ਪਾ ਕੇ ਨਾਲ ਹੀ ਇਹਦੇ ਵਿੱਚ ਆਪਾਂ ਭਿੰਡੀਆਂ ਵੀ ਪਾ ਦੇਣੀਆਂ ਵਾ, ਕਿਉਂਕਿ ਇਸ ਤਰ੍ਹਾਂ ਬਣਾਉਣ ਨਾਲ ਸਬਜ਼ੀ ਜਿਹੜੀ ਬਹੁਤ ਸਵਾਦ ਬਣਦੀ ਆ। ਤੇ ਇਸ ਤਰ੍ਹਾਂ ਇੱਕ ਵਾਰੀ ਟਰਾਈ ਜ਼ਰੂਰ ਕਰਿਓ। ਇਹਦੇ ਵਿੱਚ ਆਪਾਂ ਲਾਲ ਟਮਾਟਰ ਵੀ ਐਡ ਕਰਨੇ ਆ। ਆਹ ਚਾਰ ਲਾਲ ਟਮਾਟਰ ਆਪਾਂ ਲਏ, ਤੁਸੀਂ ਜਿੰਨੇ ਮਰਜ਼ੀ ਲੈ ਲਓ। ਉਹ ਆਪਾਂ ਕੱਟ ਕੇ ਵਿੱਚ ਐਡ ਕਰ ਦਿੱਤੇ ਹੋਏ ਆ। ਇਹਦੇ ਵਿੱਚ ਹੁਣ ਆਪਾਂ ਹਰੀ ਮਿਰਚ ਜਿਹੜੀ ਆ ਉਹ ਇੱਕ ਐਡ ਕਰਨੀਆਂ ਵਾ ਸਵਾਦ ਅਨੁਸਾਰ, ਉਹ ਆਪਾਂ ਕੱਟ ਕੇ ਪਾ ਦਿੱਤੀਆਂ ਵਾ। ਹੁਣ ਇਹਨਾਂ ਨੂੰ ਸਿਰਫ 10 ਮਿੰਟ ਵਾਸਤੇ ਆਪਾਂ ਇਸ ਤਰ੍ਹਾਂ ਹੀ ਪਕਾਉਣਾ ਵਾ। ਤੇ ਫਿਰ ਇਹਦੇ ਵਿੱਚ ਆਪਾਂ ਜਿਹੜੇ ਮਸਾਲੇ ਉਹ ਬਾਅਦ ਦੇ ਵਿੱਚ ਪਾਉਣੇ ਆ। ਤੇ ਆਪਣੀਆਂ ਭਿੰਡੀਆਂ ਜਿਹੜੀਆਂ ਉਹਨਾਂ ਨੂੰ ਸੇਕ ਲੱਗ ਚੁੱਕਾ ਹੋਣਾ, ਇਹਦੇ ਵਿੱਚ ਆਪਾਂ ਨਮਕ ਪਾ ਦਿੱਤਾ ਵਾ। ਆਪਾਂ ਸੇਧਾ ਨਮਕ ਵਰਤਦੇ ਆ, ਤੁਸੀਂ ਜਿਹੜਾ ਵੀ ਵਰਤਦੇ ਹੋ ਉਹ ਵੀ ਪਾ ਲਓ ਵਿੱਚ। ਹਲਦੀ ਪਾ ਦੇਣੀ ਇਹਦੇ ਵਿੱਚ ਤੇ ਮਸਾਲਾ ਪਾਉਣਾ ਇਹਦੇ ਵਿੱਚ ਆਪਾਂ। ਜਿਹੜੇ ਜਿਹੜੇ ਮਸਾਲੇ ਘਰ ਦੇ ਵਿੱਚ ਵਰਤੇ ਜਾਂਦੇ ਉਹੀ ਇਹਦੇ ਵਿੱਚ ਆਪਾਂ ਪਾਉਂਦੇ ਆ। ਬਿਲਕੁਲ ਸਿੰਪਲ ਤਰੀਕੇ ਨਾਲ ਭਿੰਡੀਆਂ ਜਿਹੜੀਆਂ ਆਪਣੀਆਂ ਬਣਦੀਆਂ ਤੇ ਬਹੁਤ ਸਵਾਦ। ਮਸਾਲਾ ਇਹਦੇ ਵਿੱਚ ਆਪਾਂ ਪਾ ਦਿੱਤਾ ਆ ਵਾ। ਤੇ ਇਹਦੇ ਵਿੱਚ ਆਪਾਂ ਇੱਕ MDH ਮਸਾਲਾ ਹੁੰਦਾ ਵਾ, ਉਹ ਆਪਾਂ ਪਾਇਆ ਵਾ ਇਹਦੇ ਵਿੱਚ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ। ਇਹਦੇ ਨਾਲ ਕੋਈ ਨੁਕਸਾਨ ਨਹੀਂ ਹੈਗਾ, ਸਿੰਪਲ ਬਿਲਕੁਲ ਬਹੁਤ ਸਵਾਦ ਬਣਦੀਆਂ ਵਾ। ਤੇ ਘਰ ਦੀਆਂ ਭਿੰਡੀਆਂ ਨੇ ਆਪਣੀਆਂ, ਕੋਈ ਇਹਨਾਂ ਨੂੰ ਖਾਦ ਦਵਾਈ ਨਹੀਂ ਆ। ਇਹਦੇ ਵਿੱਚ ਥੋੜ੍ਹੀ ਜਿਹੀ ਆਪਾਂ ਮਿਰਚ ਪਾਈ ਆ ਦੇਗੀ, ਐਵੇਂ ਥੋੜ੍ਹੀ ਜਿਹੀ ਸਵਾਦ ਅਨੁਸਾਰ। ਜੇ ਤੁਸੀਂ ਨਹੀਂ ਪਾਉਣੀ ਨਾ ਪਾਓ, ਤੇ ਜੇ ਪਾਉਣੀ ਤੁਸੀਂ ਪਾ ਸਕਦੇ ਆ। ਤੇ ਇਹ ਹਰੀ ਮਿਰਚ ਜਿਹੜੀ ਆਪਾਂ ਥੋੜ੍ਹੀ ਜਿਹੀ ਵਿੱਚ ਹੋਰ ਐਡ ਕੀਤੀ ਆ ਕੱਟ ਕੇ। ਤੇ ਸਵਾਦ ਅਨੁਸਾਰ ਜੇ ਤੁਸੀਂ ਥੋੜ੍ਹੀ ਖਾਂਦੇ ਹੋ ਤਾਂ ਤੁਸੀਂ ਥੋੜ੍ਹੀ ਪਾ ਸਕਦੇ ਹੋ, ਜੇ ਤੁਸੀਂ ਜ਼ਿਆਦਾ ਖਾਂਦੇ ਹੋ ਤਾਂ ਜ਼ਿਆਦਾ ਵੀ ਪਾ ਸਕਦੇ ਹੋ। ਬਸ ਹੁਣ ਆਪਣੀਆਂ ਜਿਹੜੀਆਂ ਵਾ ਇਹ ਰੈਡੀ ਹੋਣ ਹੀ ਵਾਲੀਆਂ ਇਹ, 5 ਮਿੰਟ ਬਸ ਆਪਾਂ ਸੇਕ ਲਵਾਉਣਾ ਇਹਨਾਂ ਨੂੰ। ਲਓ ਜੀ, ਆਪਣੀਆਂ ਰੈਡੀ ਹੋ ਗਈਆਂ। ਇਹਦੇ ਉੱਪਰ ਆਪਾਂ ਸੁੱਕੀ ਮੇਥੀ ਜਿਹੜੀ ਆ ਉਹ ਐਡ ਕਰ ਦਿੱਤੀ ਆ। ਤੁਸੀਂ ਹਰਿਆ ਧਨੀਆ ਵੀ ਪਾ ਸਕਦੇ ਆ, ਜੇ ਤੁਹਾਨੂੰ ਨਹੀਂ ਮੇਥੀ ਚੰਗੀ ਲੱਗਦੀ ਤੁਸੀਂ ਹਰੀਆ ਧਨੀਆ ਐਡ ਕਰ ਲਓ। ਤੇ ਲਓ ਜੀ, ਭਿੰਡੀਆਂ ਆਪਣੀਆਂ ਰੈਡੀ ਨੇ। ਧੰਨਵਾਦ ਜੀ, ਲਾਈਕ ਸ਼ੇਅਰ ਬਟਨ ਜ਼ਰੂਰ ਕਰਿਓ।